ਹੈਲੋ ਅਮਨ ਬਾਈ, ਬਾਹਰ ਆਈ ਯਾਰ, ਗੇਟ ਤੇ ਖੜਾ ਸੀ ਮੈਂ। ਹੂੰ, ਆ ਜਾ।
ਹੋਰ ਬਾਈ ਕੀ ਹਾਲ ਚਾਲ ਹੈ?
ਹੋਰ ਬਾਈ ਵਧੀਆ ਅਮਨ, ਤੂੰ ਦੱਸ?
ਹੋਰ ਘਰੇ ਠੀਕ ਹੈ ਸਾਰੇ?
ਹਾਂ ਬਾਈ ਜਮਾਂ ਵਧੀਆ, ਸਾਰੇ ਠੀਕ ਠਾਕ।
ਠੀਕ ਹੈ ਬਾਈ, ਤੇ ਮਾੜਾ ਸਾਈਡ ਜੀ ਤੇ ਲਾ ਲੈ ਯਾਰ ਉਰੇ।
ਹਾਂ ਬਾਈ ਠੀਕ ਹੈ, ਸਾਈਡ ਜੀ ਤੇ ਲਾ ਲਾਂਗੇ।
ਹਾਂ, ਉਹ ਇੱਥੇ ਹੀ ਲਾ ਲੈ ਬਸ ਸਾਈਡ ਜੀ ਤੇ। ਤੇ ਹਾਂ ਬਾਈ, ਕਿਵੇਂ ਕੀਤਾ ਸੀ ਫੋਨ?
ਮੈਂ ਤਾਂ ਯਾਰ ਕੰਮ ਜਿਹਾ ਆਇਆ ਸੀ, ਮੈਨੂੰ ਜੱਸੇ ਨੇ ਭੇਜਿਆ ਸੀ ਵੀਰੇ ਯਾਰ।
ਅੱਛਾ ਵੀਰੇ।
ਹਾਂ ਤੇ ਯਾਰ ਆਏ ਚ ਡੈਸ਼ਬੋਰਡ ਚ ਪਿਆ ਕੈਸ਼ ਆ ਆ ਤੁਹਾਡੀ ਕੋਈ ਗੱਲ ਹੋਈ ਹੋਣੀ ਯਾਰ, ਇਹ ਰੱਖ ਲਿਓ ਤੁਸੀਂ ਹਨਾ ਸਾਹਮਣੇ।
ਅੱਛਾ, ਪੈਸੇ ਨੇ?
ਹਾਂ ਪੈਸੇ ਤੇ ਪਈ ਇਹ।
ਠੀਕ ਹੈ ਬਾਈ।
ਹਾਂ ਬਸ ਬਈ ਜਮਾ ਓਕੇ ਯਾਰ, ਮੈਂ ਜਾਣਾ, ਮੈਨੂੰ ਕਾਹਲੀ ਆ, ਸੰਗਰੂਰ ਜਾਂਦਾ ਸੀ ਮੈਂ।
ਤੇ ਹੋਰ ਕੋਈ ਸੇਵਾ ਬਾਈ ਯਾਰ, ਚਾਹ ਪਾਣੀ?
ਜੱਸੇ ਨੂੰ ਵੀ ਆਹੀ ਗੱਲ ਕਹੀ ਸੀ ਮੈਂ, ਮੈਨੂੰ ਕਾਹਲੀ ਆ ਮਾੜਾ ਜਿਹਾ, ਮੈਂ ਵੀ ਜਾਂਦਾ ਜਾਂਦੀ ਰੁਕੂੰਗਾ ਮੈਂ। ਹਾਂ ਠੀਕ ਹੈ ਵੀਰੇ, ਕੋਈ ਚੱਕਰ ਨਹੀਂ।
ਠੀਕ ਹੈ ਵੀਰੇ, ਧੰਨਵਾਦ।
ਹਾਂਜੀ ਭਰਜਾਈ, ਕੁੜੀ ਪਸੰਦ ਆਈ?
ਹਾਂ ਬਾਈ, ਜੇ ਪਸੰਦ ਆ ਤਾਂ ਤਾਂ ਹੀ ਇੰਨੇ ਮਠਿਆਈ ਦੇ ਡੱਬੇ ਲੈ ਕੇ ਆਈ ਆ।
ਪੁੱਛ ਲਓ ਜੀ, ਕੋਈ ਗੱਲਬਾਤ ਕਰਨੀ ਹੈ ਜੀ।
ਨਹੀਂ ਨਹੀਂ, ਬਸ ਬਸ, ਕੋਈ ਗੱਲ ਨਹੀਂ ਕਰਨੀ, ਹੁਣ ਗਾਨਾ ਬੰਨ ਦਿੰਨੇ ਆ।
ਕਿਉਂ ਵੀ ਰਮਨ?
ਹਾਂਜੀ ਚਲੋ, ਸ਼ੁਭ ਕੰਮ 'ਚ ਦੇਰੀ ਕਾਹਦੀ।
ਹਾਂ ਕਰੋ ਕਰੋ ਜੀ।
ਚੱਲ ਵਧੀਆ, ਨਾਲੇ ਸਿੱਧਾ ਸਾਦਾ ਹੋ ਗਿਆ ਕੰਮ, ਨਾਲੇ ਵਧੀਆ ਹੋ ਗਿਆ।
ਖੁਸ਼ ਹੋ ਭਾਈ ਤੁਸੀਂ ਵੀ?
ਹਾਂਜੀ, ਅਸੀਂ ਤਾਂ ਬਹੁਤ ਖੁਸ਼ ਆ ਜੀ।
ਹੈ ਫੁੱਫੜ ਜੀ, ਭੂਆ ਨੂੰ ਤਾਂ ਨਾਲ ਲੈ ਆਉਂਦੇ।
ਉਹ ਭਾਈ ਮੈਂ ਦੱਸਿਆ ਤਾਂ ਹੈਗਾ ਤੁਹਾਨੂੰ, ਉਹ ਸਾਡੇ ਨਾ ਗਮਾਂਢ 'ਚ ਮਰਗਤ ਹੋ ਗਈ, ਉਹ ਉੱਥੇ ਗਏ ਹੋਏ ਨੇ, ਤੈਨੂੰ ਪਤਾ ਉੱਥੇ ਜਾਏ ਬਿਨਾਂ ਵੀ ਨਹੀਂ ਸਰਦਾ ਹੈਗਾ।
ਹੂੰ,
ਮੂੰਹ ਮਿੱਠਾ ਵੀ ਕਰਵਾਓ ਜੀ।
ਮੂੰਹ ਮਿੱਠਾ ਕਰਾ ਦਿੰਦੇ।
ਕਰਾਤਾ।
ਕਰਵਾ ਤਾ।
ਕਰਵਾਤਾ?
ਹਮ।
ਠੀਕ ਹੈ, ਚਲੋ ਤੁਸੀਂ ਵੀ ਖਾ ਲਓ, ਲੈ ਕਰੋ ਮੂੰਹ ਮਿੱਠਾ। ਮੁਬਾਰਕਾਂ ਭਾਈ ਤੁਹਾਨੂੰ।
ਨਹੀਂ ਬਸ ਭਾਈ, ਤੁਹਾਨੂੰ ਵੀ ਸਾਰਾ ਮੁਬਾਰਕ ਹੈ।
ਵਧਾਈਆਂ ਆਫਰ ਜੀ ਤੁਹਾਨੂੰ।
ਐਨੀ ਮਠਿਆਈ ਦੀ ਖੇਚਲਾ ਤਾਂ ਤੁਸੀਂ ਉਹੀ ਕਰੀ ਲੈ, ਇੱਕ ਡੱਬਾ ਨਹੀਂ ਮੁੱਕਦਾ ਸੀ।
ਨਹੀਂ ਨਹੀਂ, ਇਹ ਤਾਂ ਨਿੱਕੀ ਜੀ ਗੱਲ ਸੀਗੀ, ਤਾਂ ਕਰਕੇ ਅਸੀਂ ਘੱਟ ਮਿਠਾਈ ਲੈ ਕੇ ਆਏ ਆ। ਜੇ ਵੱਡਾ ਪ੍ਰੋਗਰਾਮ ਕਰਦੇ ਤਾਂ ਅਸੀਂ ਸੂਟ ਸੱਪਾ ਗਹਿਣਾ ਗੱਟਾ ਲੈ ਕੇ ਆਉਂਦੇ।
ਹਾਂਜੀ ਹਾਂਜੀ, ਉਹ ਤਾਂ ਤੁਹਾਡੀ ਗੱਲ ਸਹੀ ਹੈ। ਫਿਰ ਮੈਨੂੰ ਐ ਤੀ ਮੈਂ ਕਿਹਾ ਚੱਲ ਦੋਏ ਧਿਰਾਂ ਦਾ ਕਿਉਂ ਖਰਚਾ ਕਰਾਉਣਾ ਹੈ, ਆਈ ਸਿੰਪਲ ਸਾਦੇ ਵਰਗੀ ਤਾਂ ਮੌਜ ਨਹੀਂ ਹੈਗੀ ਫੁੱਫੜ ਜੀ।
ਹਾਂ ਜੀ ਹਾਂ ਜੀ, ਇਹ ਤਾਂ ਭਾਈ ਇਹਦਾ ਟੂਮ ਮਸਾਲਾ ਵੀ ਲਿਆਉਣ ਨੂੰ ਕਹਿੰਦੇ ਸੀ ਹਲੇ, ਇਹ ਤਾਂ ਮੈਂ ਹੀ ਰੋਕਤਾ, ਮੈਂ ਕਿਹਾ ਭਾਈ ਚੱਲ ਵਿਆਹ ਵਾਲੇ ਕਰਾਂਗੇ ਬਾਕੀ ਖਰਚਾ ਤਾਂ, ਕਿਉਂ ਵੀ।
ਠੀਕ ਹੈ ਜੀ।
ਅੱਛਾ।
ਹਾਂ।
ਚੱਲ ਫਿਰ ਬਾਰਾਂ ਦਿਨ ਨਾ ਆਪਾਂ ਟਪਾਈਏ, ਮੈਂ ਕਹਿੰਨੀ ਆ ਹਨਾ, ਦਿਨ ਕਢਾ ਲਈਏ ਫਿਰ ਵਿਆਹ ਦਾ।
ਹਾਂ ਜੀ ਹਾਂ, ਕਿਉਂ ਭਾਈ, ਕੀ ਕਹਿੰਦੇ ਹੋ ਤੁਸੀਂ?
ਤੁਸੀਂ ਦੇਖੋ।
ਆਹੋ ਫਿਰ ਦੇਖ ਲਓ, ਦੇਖ ਕੇ ਕਰ ਲੈਂਦੇ ਹਾਂ ਆਪਾਂ, ਨੇੜੇ ਦਾ ਦਿਨ ਦੇਖ ਲੈਂਦੇ ਹਾਂ ਕੋਈ।
ਹਾਂ, ਤੁਸੀਂ ਦੇਖ ਲਓ ਫਿਰ ਬਾਹਲਾ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਨਾ, ਬਾਹਲਾ ਲੰਬਾ ਵਿਆਹ ਨਹੀਂ ਕਢਾਉਣਾ ਚਾਹੀਦਾ।
ਹਾਂ।
ਕੋਈ ਗੱਲ ਨਹੀਂ, ਆਪਾਂ ਰਿਸ਼ਤੇਦਾਰਾਂ ਨਾਲ ਸਲਾਹ ਸਲੂਹ ਕਰ ਲਾਂਗੇ।
ਹਾਂ, ਰਿਸ਼ਤੇਦਾਰਾਂ ਨਾਲ ਤਾਂ ਕੀ ਸਲਾਹ ਕਰਨੀ ਹੈ, ਫੁੱਫੜ ਜੀ ਹੈਗੇ ਨੇ, ਮਾਸੀ ਜੀ ਹੈਗੇ ਨੇ, ਤੇ ਇਹਨਾਂ ਵੱਲ ਤਾਂ ਸਾਡੀਆਂ ਸੁੱਖ ਨਾਲ ਦੋ ਰਿਸ਼ਤੇਦਾਰੀਆਂ ਹੋ ਗਈਆਂ। ਇੱਕ ਤਾਂ ਪਹਿਲੀ ਫੁੱਫੜ ਜੀ ਸੀ, ਇੱਕ ਆ ਹੁਣ।
ਆਹੋ ਜੀ, ਹੋਰ।
ਹੁਣ ਕੀ ਮਾਸੜ ਕਹੀਏ ਕਿ ਫੁੱਫੜ ਕਹੀਏ?
ਜੋ ਮਰਜ਼ੀ ਕਰੋ ਭਾਈ।
ਆਹੋ।
ਚੱਲ ਪ੍ਰੀਤ, ਤੂੰ ਆਰਾਮ ਕਰ ਲੈ ਅੰਦਰ ਜਾ ਕੇ।
ਰੋਟੀ ਰੂਟੀ ਬਣਾ ਲਓ।
ਹਾਂ,
ਰੋਟੀ।
ਹਾਂ ਹਾਂ, ਰੋਟੀ ਬਣਾਵਾਂਗੇ।
ਰੋਟੀ ਰੋਟੀ ਤਾਂ ਨਹੀਂ ਖਾਣੀ ਦੇਖੋ ਭਾਈ।
ਅੱਛਾ ਜੀ।
ਤੁਸੀਂ ਖਾਣੀ ਹੈ ਭਰਜਾਈ?
ਨਹੀਂ ਨਹੀਂ, ਰੋਟੀ ਪਾਣੀ ਤਾਂ ਅਸੀਂ ਸਭ ਕੁਝ ਖਾ ਪੀ ਕੇ ਆਏ
ਹੈ ਰਮਨ, ਉਹ ਭਾਈ ਮੈਂ ਤਾਂ ਤੈਨੂੰ ਇੱਕ ਸਲਾਹ ਦਿੰਦਾ ਸੀਗਾ।
ਹਾਂਜੀ ਉੱਪਰ ਜੀ।
ਮੈਂ ਕਹਿੰਦਾ ਕਾਹਨੂੰ ਜ਼ਿਆਦਾ ਖਰਚਾ ਕਰਨਾਗਾ, ਅੱਜ ਹੀ ਵੀ ਲੈ ਚੱਲਦੇ ਕੁੜੀ ਨੂੰ।
ਦੇਖ ਲਓ ਜੀ, ਤੁਹਾਡੀ ਮਰਜ਼ੀ ਹੈ ਜੀ। ਅਤੇ ਮੈਂ ਤਾਂ ਇਹ ਕਹਿੰਦਾ ਸੀ, ਹਲੇ ਕੋਈ ਸਾਡੇ ਕੋਲੇ ਪ੍ਰਬੰਧ ਪ੍ਰਬੰਧ ਤਾਂ ਕਰਿਆ ਨਹੀਂ
ਲੈ
ਲੈ, ਪ੍ਰਬੰਧ ਨੂੰ ਕੀ ਹੋਇਆ?
ਤੁਸੀਂ।
ਫੁੱਫੜ ਜੀ, ਐ ਤਾਂ ਨਹੀਂ ਚੰਗੇ ਲੱਗਦੇ, ਅਸੀਂ ਤਾਂ ਠਾਠ ਵਾਠ ਨਾਲ ਵਿਆਹ ਕਰਾਂਗੇ, ਨਾਲੇ ਰਿਸ਼ਤੇਦਾਰ ਗੁੱਸਾ ਕਰ ਜਾਣਗੇ, ਮੇਰੇ ਪੇਕੇ ਵੀ ਬੁਲਾਇਆ ਨਹੀਂ ਹੈਗਾ।
ਉਹ ਰਿਸ਼ਤੇਦਾਰਾਂ ਦਾ ਚੱਲ ਆ, ਪਹਿਲਾਂ ਕਰ ਲਿਆ ਸੀ ਆਪਾਂ ਬਹੁਤ।
ਦੇਖ ਲਓ ਬਾਕੀ ਤੁਸੀਂ, ਤੁਹਾਡੀ ਸਲਾਹ ਹੈ, ਮਰਜ਼ੀ ਹੈ ਤੁਹਾਡੀ, ਜਿਵੇਂ ਤੁਸੀਂ ਕਰਨਾ ਕਰ ਲਓ।
ਦੇਖ ਲਓ ਭਾਈ, ਦੇਖ ਲਓ ਭਾਈ, ਮੈਂ ਤਾਂ ਇਹੀ ਕਹਿੰਦਾ ਵੀ ਚੱਲ ਖਰਚਾ ਉਹੀ ਥੋੜਾ ਹੋ ਜਾਊਗਾ, ਹੈਨਾ।
ਤੁਹਾਡੀ ਸਲਾਹ ਜੀ, ਦੇਖ ਲਓ ਕਿਵੇਂ ਮਰਜ਼ੀ ਕਰ ਲਓ, ਅਸੀਂ ਤਾਂ ਤਿਆਰ ਹਾਂ ਜੀ।
ਹਾਂ। ਸਿਕੰਦਰ, ਮੇਰੀ ਮਾੜੀ ਜੀ ਗੱਲ ਸੁਣੀ, ਆਈ ਇੱਧਰ।
ਹਾਂ, ਇੱਕ ਮਿੰਟ, ਹਾਂ ਗੱਲ ਕਰ।
ਜਾ ਆਇਓ ਜੀ, ਕੋਈ ਗੱਲ ਨਹੀਂ।
ਮੈਂ ਤਾਂ ਜਾਣ ਕੇ ਕਰਦੀ ਸੀ, ਵਧੀਆ ਤੋਰ ਦੋ ਪਰਾਂ, ਆਪਣਾ ਖਰਚਾ ਬਚੂਗਾ।
ਉਹ ਤਾਂ ਹੀ ਕਹਿੰਦਾ ਮੈਂ ਤੁਹਾਨੂੰ, ਰਿਸ਼ਤੇਦਾਰਾਂ ਦੀ ਹੋ ਗਈ।
ਫਿਰ ਊਂ ਤਾਂ ਮਾੜੀ ਮੋਟੀ ਗੱਲ ਅਗਲਾ ਕਹੂਗਾ ਵੀ ਪਤਾ ਨਹੀਂ ਭੇਜ ਕੀ ਰਾਜੀ ਨੇ ਕੁੜੀ ਨੂੰ।
ਬੜੀ ਪੇਕਿਆਂ ਵਾਲੀ ਹੋਈ ਹੈ, ਮੇਰੇ ਪੇਕਿਆਂ ਨੂੰ ਬੁਲਾ ਲਓ।
ਕੱਲੇ ਡੱਬੇ ਚੱਕ ਲਏ ਲੈ ਅੱਗੇ ਟੂਮ ਚੱਲੇ ਲੈ ਕੇ ਆਉਂਦੇ ਸੀ, ਜੇਡੀ ਉਹ ਹੁੰਦੇ ਲੈਣ ਆਉਂਦੇ, ਦਿਖਾਵਾ ਕਰਦੇ ਨੇ।
ਚੰਗਾ, ਚੁੱਪ ਕਰ ਜਾ, ਜਲੂਸ ਕੱਢੀ ਜਾਂਦੀ ਹੈ।
ਚੱਲ
ਹਾਂ ਭਰਜਾਈ, ਕੀ ਕਹਿੰਦੀ ਸੀ?
ਵੇ ਮੈਂ ਤਾਂ ਐਂ ਕਹਿੰਦੀ ਸੀ, ਤੂੰ ਹੁਣ ਕੁੜੀ ਲਿਜਾਣ ਨੂੰ ਤਾਂ ਤਿਆਰ ਹੋ ਗਿਆ, ਪਹਿਲਾਂ ਐਂ ਤਾਂ ਪੁੱਛ ਲੈਂਦਾ ਵੀ ਦਸ ਲੱਖ ਰੁਪਈਆ ਤਿਆਰ ਆ।
ਉਹ ਭਰਜਾਈ, ਪੈਸੇ ਦੀ ਕਿਉਂ ਚਿੰਤਾ ਕਰਦੀ ਆ, ਮੈਂ ਹੈ ਤਾਂ ਹੈਗਾ ਵਿੱਚ।
ਓਏ ਤੂੰ ਹੈਗਾ ਗਾ, ਪਰ ਫਿਰ ਵੀ ਬਾਅਦ ਚ ਨਾ ਮੁੱਕਰ ਜਾਣਾ। ਜਿੰਨਾ ਚਿਰ ਦਸ ਲੱਖ ਰੁਪਈਆ ਤਿਆਰ ਨਹੀਂ ਹੁੰਦਾ ਦਿੰਦੇ ਨਹੀਂ, ਮੈਂ ਕੁੜੀ ਲੈ ਕੇ ਨਹੀਂ ਆਂਦੀ।
ਉਹ ਭਰਜਾਈ, ਮੈਂ ਜਦੋਂ ਕਹੀ ਨਾ ਮੈਂ ਵਿੱਚ ਆ, ਮੈਂ ਪਿੰਡ ਥੋੜੀ ਛੱਡ ਕੇ ਵਗ ਜਾਊਂਗਾ, ਮੇਰੀ ਜ਼ਿੰਮੇਵਾਰੀ ਹੈ, ਜਦੋਂ ਮੈਂ ਜ਼ਿੰਮੇਵਾਰੀ ਪੂਰੀ ਲੈ ਜਾਵਾਂਗਾ।
ਆਹੋ ਉਹ ਤਾਂ ਠੀਕ ਹੈ, ਪਰ ਫਿਰ ਵੀ ਗੱਲ ਖੋਲ ਕੇ ਕਰ ਲੈ ਭਾਈ।
ਕੋਈ ਨਾ ਕੋਈ ਨਾ ਕਰ ਲੈ, ਤੂੰ ਆ ਜਾ, ਕੋਈ ਨਾ, ਤੂੰ ਨਾ ਚਿੰਤਾ ਕਰ।
ਆਹ
ਬਹਿ ਜਾ ਭਰਜਾਈ। ਉਹ ਤਾਂ ਰਮਨ ਗੱਲ ਆਈ ਸੀਗੀ, ਉਹ ਤਾਂ ਪੈਸਿਆਂ ਬਾਰੇ ਜਿਹੜੀ ਗੱਲ ਹੋਈ ਸੀ ਆਪਣੀ, ਵੀ ਜੇ ਅੱਜ ਪੈਸੇ ਦੇ ਹੀ ਦਿੰਦੇ ਭਾਈ।
ਹਾਂਜੀ। ਹਾਂਜੀ ਹਾਂਜੀ।
ਦੇਖੋ ਵੀ ਹੁਣ ਜਦੋਂ ਰਿਸ਼ਤਾ ਹੋ ਹੀ ਗਿਆ ਹਨਾ, ਪੈਸੇ ਅੱਜ ਵੀ ਦੇਣੇ, ਕੱਲ੍ਹ ਵੀ ਦੇਣੇ।
ਨਹੀਂ ਕੋਈ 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 ਗੱਲ ਨਹੀਂ, ਦੇ ਦਾਂਗੇ ਅਸੀਂ ਤਾਂ।
ਪੈਸਿਆਂ ਦਾ ਬੰਦੋਬਸਤ ਤਾਂ ਫੁੱਫੜ ਜੀ ਅਸੀਂ ਕਿੱਦੇ ਨਾ ਕਰੀ ਬੈਠੇ ਆ, ਸਾਨੂੰ ਪਤਾ ਸੀ ਵੀ ਕੀ ਪਤਾ ਕਦੋਂ ਸੁਨੇਹਾ ਆ ਜੇ ਹਨਾ, ਵੀ ਕੁੜੀ ਲੈ ਕੇ ਜਾਵਾਂਗੇ।
ਕਿਉਂ ਭਰਜਾਈ,
ਕਿਉਂ ਸਾਡੀ ਕੁੜੀ 'ਚ ਕਿਹੜਾ ਕੋਈ ਕਮੀ ਹੈ ਦੇਖਾ।
ਹਾਂ
ਹਾਂ
ਤੁਹਾਨੂੰ ਕਿਹਾ ਸੀ ਭਾਈ ਮੇਰੀ ਪੂਰੀ ਜ਼ਿੰਮੇਵਾਰੀ ਆ, ਹੈ ਤੁਸੀਂ ਨਾ ਚਿੰਤਾ ਕਰੋ।
ਠੀਕ ਹੈ।
ਤੇ ਫਿਰ ਆਪਾਂ ਮੁੰਡੇ ਨੂੰ ਵੀ ਬੁਲਾਈ ਲਵਾਂਗੇ ਅੱਜ, ਹੈ ਆਨੰਦ ਕਾਰਜ ਕਰਵਾਈ ਲੈਂਦੇ ਆ ਫਿਰ।
ਹਾਂ, ਬੁਲਾ ਲਓ ਜੀ, ਬੁਲਾ, ਕੋਈ ਗੱਲ ਨਹੀਂ, ਉਹ ਪੈਸੇ ਚੱਕ ਲਿਓ ਫਿਰ।
ਹਾਂਜੀ, ਕਿੱਥੇ ਰੱਖੇ ਤੁਸੀਂ? ਰੱਖੇ ਆ?
ਉਹ ਅੰਦਰ ਪਏ ਆ।
ਕੋਈ ਨਾ, ਤੁਸੀਂ ਚੱਕ ਲਿਓ ਜੀ, ਮੈਂ ਤਾਂ ਭੁੱਲ ਗਈ, ਮੈਂ ਤੁਸੀਂ ਰੱਖੇ ਦੀ ਨਾ।
ਚਲੋ ਠੀਕ ਹੈ, ਮੈਂ ਲੈ ਕੇ ਆਉਂਦਾ।
ਲੈ ਭਰਜਾਈ, ਹੁਣ ਈਸ਼ੂ ਨੂੰ ਵੀ ਫੋਨ ਕਰਦੀ ਕਿ ਭਾਈ ਆ ਜਾ, ਕਿੱਥੇ ਆ?
ਹਾਂ ਆਹੋ ਕਰ ਦੇ।
ਉਹ ਰੋਟੀ ਤੇ ਤਾਂ ਕੋਈ ਨਹੀਂ ਟਾਈਮ ਲੱਗਦਾ ਤੀ।
ਨਹੀਂ ਨਹੀਂ ਨਹੀਂ, ਬਸ ਇਹ ਖਾ ਪੀ ਕੇ ਆਏ ਸੀ ਨਾ ਉਹੀ।
ਦੇਖ ਲੈ ਭਰਜਾਈ, ਉਹ ਨਾ ਕਹਿਦੀ ਕਿਤੇ ਵੀ ਕਹੇ ਸਹੁਰਿਆਂ ਤੋਂ ਭੁੱਖੇ ਮੁੜ ਲੈ।
ਨਹੀਂ ਸਿਕੰਦਰ, ਤੂੰ ਤਾਂ ਐਵੇਂ ਕਰੀ ਜਾਂਦਾ।
ਕਿਤੇ ਸਾਨੂੰ ਕਾ- ਸਾਨੂੰ ਸਾਡੀ ਕੁੜੀ ਨੂੰ ਕੱਲ ਨੂੰ ਮਿਹਣੇ ਮਾਰੀ ਜਾਵੇ।
ਹਲੋ ਜੀ ਪੈਸੇ।
ਲੈ ਵੀ ਭਰਜਾਈ, ਆ ਚੱਕ।
ਦਸ ਲੱਖ ਹੈ ਜੀ ਪੂਰਾ।
ਮਾਰ ਲਓ ਭਰਜਾਈ ਜੀ ਹੱਥ ਮਾਰਨਾ, ਫੇਰ ਨਾ ਕਹਿਦੀ।
ਨਹੀਂ ਨਹੀਂ, ਕੋਈ ਗੱਲ ਨਹੀਂ ਸਿਕੰਦਰ, ਤੇਰੇ ਤੇ ਤਾਂ ਯਕੀਨ ਆ ਮੈਨੂੰ।
ਹੈ ਹੁਣ ਤਾਂ ਖੁਸ਼ ਆ?
ਲੈ ਸਾਡੇ ਤੇ ਨਹੀਂ ਹੈਗਾ ਮਾਸੀ ਜੀ ਹੈ।
ਆ ਨਹੀਂ ਨਹੀਂ, ਤੁਹਾਡੇ ਤੇ ਵੀ ਹੈਗਾ ਯਕੀਨ ਤਾਂ।
ਚਲੋ ਫਿਰ ਬੁਲਾ ਲਓ ਜੀ ਮੁੰਡੇ ਨੂੰ,
ਕਰ ਦਿੰਦੇ ਫਿਰ ਫੋਨ ਜੀ, ਕਿਉਂ ਭਰਜਾਈ?
ਹਾਂ, ਕਰ ਦੋ ਫੋਨ ਤੁਸੀਂ, ਕੋਈ ਗੱਲ
ਆਹੋ ਕਰ ਦੋ। ਹਾਂ
ਹਨਾ,
ਨਹੀਂ।
ਸਿਕੰਦਰ, ਕਰਦੇ ਫੋਨ ਤੂੰ ਫਿਰ।
ਤੇ ਅਸੀਂ ਉਹਨੇ ਰੋਟੀ ਪਾਣੀ ਤਿਆਰ ਕਰ ਲੈਂਦੇ ਹਾਂ।
ਚੱਲ ਦੇਖ ਲਓ, ਮਰਜ਼ੀ ਹੈ ਤੁਹਾਡੀ। ਇਹ ਤਾਂ ਵੈਸੇ ਤਾਂ ਖਾ ਕੇ ਆਈ ਸੀਗੇ। ਮੈਂ ਫੋਨ ਕਰ ਦਣਾ।
ਹਾਂ ਕਰ ਦਿਓ ਜੀ।
ਹੈਲੋ, ਹਾਂ ਵੀ ਜੱਸੇ, ਉਹ ਤੇਰਾ ਚਾਚਾ ਬੋਲਦਾ। ਹਾਂ, ਉਹ ਮੁਬਾਰਕਾਂ ਤੈਨੂੰ, ਉਹ ਤੇਰਾ ਰਿਸ਼ਤਾ ਪੱਕਾ ਹੋ ਗਿਆ। ਹਾਂ ਹਾਂ ਹਾਂ, ਸਾਰੀ ਗੱਲਬਾਤ ਹੋ ਗਈ, ਬਸ ਤੂੰ ਜਿੱਥੇ ਵੀ ਆ ਤੂੰ ਆ ਜਾ ਘਰੇ। ਹਾਂ ਹਾਂ, ਉਹ ਤਾਂ ਕਹਿੰਦੇ ਅੱਜ ਹੀ ਆਨੰਦ ਕਾਰਜ ਕਰਵਾਉਣੇ ਨੇ। ਹਾਂ, ਛੇਤੀ ਕਰ, ਜਿੱਥੇ ਮਰਜ਼ੀ ਆ ਤੂੰ। ਚੱਲ ਠੀਕ ਹੈ, ਠੀਕ ਹੈ, ਚੰਗਾ, ਆ ਜਾ ਜਾ।
ਕੌਣ ਆ ਰਿਹਾ ਇਹਨਾਂ ਦੇ? ਕੀ ਆਨੰਦ ਕਾਰਜ ਕਰੀ ਜਾਂਦਾ ਸੀ ਭਾਈ ਜਾ? ਪੁੱਛਾਂ ਭਲਾ ਜਾ ਕੇ। ਕਹਿਣਗੇ ਤਾਂ ਹੈਗੇ ਦੁਪਹਿਰੇ ਦੁਪਹਿਰੇ ਆ ਗਈ। ਚੱਲ ਬਗੇ ਜਾਨੀ ਆ।
ਲੈ ਵੀ ਰਮਣੀ, ਮੇਰੀ ਮੁੰਡੇ ਨਾਲ ਗੱਲ ਹੋ ਗਈ, ਮੁੰਡਾ ਦੋ ਘੰਟੇ ਤੱਕ ਆ ਜਾਊਗਾ।
ਹਾਂਜੀ ਠੀਕ ਹੈ ਜੀ।
ਠੀਕ ਹੈ।
ਤੇ ਆਪਾਂ ਫਿਰ ਰੋਟੀ ਪਾਣੀ ਤਿਆਰ ਕਰ ਲੈਂਦੇ ਹਾਂ।
ਹਾਂ ਹਾਂ, ਜਿਵੇਂ ਤੁਹਾਨੂੰ ਠੀਕ ਲੱਗਦਾ।
ਲੈ ਉਹ ਤੂੰ
ਜੱਸੀ, ਤੂੰ ਇੱਥੇ?
ਕਿਵੇਂ ਐ?
ਵਧੀਆ ਠੀਕ, ਤੂੰ ਕਿਵੇਂ ਆ?
ਮੈਂ ਤਾਂ ਵਧੀਆ ਨਾ, ਤੂੰ ਕਿਵੇਂ ਆ ਗਈ ਉਰੇ? ਕੀ ਰਿਸ਼ਤੇਦਾਰੀ ਇਹਨਾਂ ਦੇ?
ਮੈਂ ਤਾਂ ਆਪਦੇ ਮੁੰਡੇ ਦਾ ਰਿਸ਼ਤਾ ਕਰਨ ਆਈ ਆ ਇਹਨਾਂ ਦੇ।
ਪ੍ਰੀਤ ਦੀ ਸੱਸ ਤਾਂ ਹੈਗੀ ਹੈ, ਤੂੰ ਕਿਵੇਂ ਜਾਣਦੀ ਐ?
ਅੱਛਾ, ਇਹ ਤਾਂ ਮੇਰੇ ਪਿੰਡ ਦੀ ਹੈਗੀ, ਮੇਰੀ ਭੂਆ ਲੱਗਦੀ ਹੈ, ਗਵਾਂਢੀਆਂ ਨੇ ਸਾਡੇ।
ਅੱਛਾ ਮਾਸੀ ਜੀ, ਤੁਸੀਂ ਦੱਸਿਆ ਹੀ ਨਹੀਂ ਹੈਗਾ ਵੀ ਤੁਹਾਡਾ ਉਹੀ ਪਿੰਡ ਹੈ,
ਹਾਂ
ਫਿਰ ਮੈਨੂੰ ਐ ਨਹੀਂ ਨਾ ਪਤਾ ਸੀਗਾ ਵੀ ਜੱਸੀ ਇੱਥੇ ਵਿਆਹੀ ਹੋਈ ਆ।
ਵੀ ਇੱਥੇ ਵਿਆਹੀ ਹੋਈ ਹੈ।
ਹਾਂ
ਨਾ ਭੂਆ, ਤੇਰੇ ਮੁੰਡੇ ਦਾ ਰਿਸ਼ਤਾ ਹੁੰਦਾ ਹੈ?
ਆਹੋ, ਕਿਉਂ?
ਮੈਂ ਤਾਂ ਉਹ ਪੁੱਛਦੀ ਸੀ ਵੀ ਤੇਰੇ ਮੁੰਡੇ ਦਾ ਰਿਸ਼ਤਾ ਹੁੰਦਾ ਹੈ?
ਆਹੋ ਆਹੋ,
ਤੁਸੀਂ ਰੋਟੀ ਤਿਆਰ ਕਰ ਲਓ, ਜੱਸੀ ਆ ਗਈ ਨਾਲੇ ਹੁਣ।
ਹਾਂ, ਕੋਈ ਨਾ ਕਰ ਲੈਨੇ ਆ। ਚੱਲ ਜੱਸੀ ਆ ਜਾ, ਆਪਾਂ ਰੋਟੀ ਪਾਣੀ ਤਿਆਰ ਕਰੀਏ ਫਿਰ।
ਹਾਂ ਕਰਾ ਦਨੀ ਆ।
ਹਾਂ, ਖਾ ਕੇ ਜਾਣਗੇ।
ਹਾਂ ਹਾਂ ਆ ਜਾ।
ਤੇ ਮਾਸੀ ਨੂੰ ਵੀ ਅੰਦਰੇ ਬਿਠਾ ਦਿਓ, ਬੈੱਡਾਂ ਤੇ ਪੈ ਜਾਣਗੇ।
ਤੁਸੀਂ ਅੰਦਰ ਹੀ ਬਹਿ ਜਾਂਦੇ।
ਹਾਂ ਚਲੋ।
ਹੋਰ ਫੱਫੜ ਕੋਈ ਸੇਵਾ?
ਹਾਂ ਬਸ ਵਧੀਆ ਵਧੀਆ। ਹੋਰ ਰਮਣੀ, ਕੋਈ ਚੀਜ਼ ਚੀਜ਼ ਦੀ ਲੋੜ ਤਾਂ ਨਹੀਂ ਤੈਨੂੰ?
ਨਾ ਨਾ ਬਸ ਤੁਸੀਂ ਪੁੱਛ ਲਿਓ ਇਹਨਾਂ ਨੂੰ, ਕੋਈ ਕਮੀ ਨਾ ਰਹਿ ਜੇ ਬਾਅਦ ਚ ਕਦੇ ਲਾਂਭਾ ਦੇਈ ਜਾਣਾ।
ਦੇਖ ਲੈ ਬਸ। ਨਾ ਨਾ ਨਾ, ਜੇ ਕੋਈ ਚੀਜ਼ ਦੀ ਘਾਟ ਵਾਧ ਤਾਂ ਮੈਨੂੰ ਦੱਸ ਦੇ।
ਹਾਂ ਹੁਣੀ ਪੁੱਛ ਲਓ।
ਨਾ ਨਾ, ਹੋਰ ਤਾਂ ਕੀ ਹੈ, ਪੈਸੇ ਜੀ ਭਾਈ ਉਹ ਗੱਲ ਸਾਹਮਣੇ ਹੋ ਗਈ ਆਪਣੀ ਹੈ।
ਹਾਂ ਨਹੀਂ ਕੱਲ੍ਹ ਨੂੰ ਕਦੇ ਕੋਈ ਕਹਿਣ ਲੱਗ ਜਾਣ ਵੀ ਸਾਨੂੰ ਇਹ ਕੰਮ ਇਹ ਚੀਜ਼ ਨਹੀਂ ਦਿੱਤੀ।
ਨਾ ਨਾ ਨਾ, ਠੀਕ ਹੈ, ਉਹ ਸਾਰੀ ਗੱਲ ਆਪਣੀ ਪਹਿਲਾਂ ਹੀ ਖੁੱਲ੍ਹੀ ਹੋਈ ਨੇ, ਉਹ ਨਾ ਚਿੰਤਾ ਕਰੋ।
ਠੀਕ ਹੈ। ਉਹ ਕਿੰਨੇ ਕੁ ਜਣੇ ਆਉਣਗੇ? ਹੋਰ ਤਾਂ ਨਹੀਂ ਕੋਈ ਬੰਦੇ ਆਉਂਦੇ?
ਹੋਰ ਨਹੀਂ ਜ਼ਿਆਦਾ ਨਹੀਂ ਆਪਾਂ ਨੇ ਇਕੱਠ ਕਰਨਾ ਹੈਗਾ, ਬਸ ਇੱਕ ਦੋ ਬੰਦੇ ਹੋਣਗੇ ਬਸ।
ਠੀਕ ਹੈ ਜੀ।
ਠੀਕ ਹੈ ਨਾ?
ਵੇ ਨੰਨੂ, ਉਰੇ ਆਵੇ, ਇੱਕ ਗੱਲ ਦੱਸਾਂ ਤੈਨੂੰ।
ਹਾਂ ਭਾਬੀ, ਕੀ ਗੱਲ ਆ?
ਗੱਲ ਦੱਸਦੀ ਆ ਵੇ, ਇਹਨਾਂ ਦੀ ਕੁੜੀ ਦਾ ਰਿਸ਼ਤਾ ਹੋ ਗਿਆ
ਹਾਂ, ਕਿੰਨਾ ਦਾ?
ਆ ਪ੍ਰੀਤ ਦਾ।
ਅੱਛਾ ਚੱਲ ਫੇਰ ਤਾਂ ਵਧੀਆ ਹੋਇਆ।
ਕੀ ਵਧੀਆ ਹੋਇਆ ਵੇ, ਉਹ ਜਿਹੜਾ ਮੁੰਡਾ ਘਰੇ ਗੇੜੇ ਮਾਰਦਾ ਸੀ ਉਸੇ ਨਾਲ ਹੋਇਆ ਹੈ।
ਕਿਉਂ? ਹੂੰ ਉਹ ਭਾਬੀ ਫੇਰ ਕੀ ਹੋ ਗਿਆ? ਆਲੇ ਨੇ ਕੋਈ ਸੌ ਗੱਲਬਾਤ ਹੁੰਦੀ ਐ,
ਕੀ ਗੱਲਬਾਤ ਹੁੰਦੀ ਹੈ ਨਾ, ਸਾਰੇ ਪਿੰਡ 'ਚ ਥੂ ਥੂ ਕਰਵਾਤੀ ਵੀ ਉਸ ਨਾਲ ਰਿਸ਼ਤਾ ਕਰਤਾ ਜਿਹੜਾ ਘਰੇ ਗੇੜੇ ਮਾਰਦਾ ਸੀ।
ਫੇਰ ਕਿੱਡੀ ਗੱਲ ਹੋ ਗਈ ਭਾਬੀ? ਮੈਨੂੰ ਤਾਂ ਰਿਸ਼ਤਾ ਬਾਅਦ ਚ ਹੋਇਆ ਹੋਊ, ਤੈਨੂੰ ਪਹਿਲਾਂ ਪਤਾ ਲੱਗਿਆ ਹੋਊਗਾ। ਮਾੜੀ ਮੋਟੀ ਘੱਟ ਉਹ ਕਰਿਆ ਕਰ।
ਪਹਿਲਾਂ ਪੁੱਲਾ ਕੋਈ ਨਹੀਂ ਪਤਾ ਸੀ, ਆ ਘਰੇ ਗਈ ਸੀ ਹੁਣ ਮੈਂ।
ਤੂੰ ਦੁਪਹਿਰ ਵੀ ਅਗਲੇ ਘਰੇ ਗੇੜੇ ਮਾਰਦੀ ਫਿਰਦੀ ਐ,
ਚੰਗਾ ਤੂੰ ਬੇਇੱਜ਼ਤੀ ਨਾ ਬਾਹਲੀ ਕਰਿਆ ਕਰ, ਮੈਂ ਤਾਂ ਐਂ ਕਹਿੰਨੀ ਆ ਸਾਰੇ ਪਿੰਡ ਦੇ ਥੂ ਥੂ ਕਰਵਾਤੀ ਨਾ। ਕੀ ਸਿੱਖਿਆ ਦਿੰਦੇ ਨੇ ਇਹ ਲੋਕਾਂ ਨੂੰ ਬਈ, ਲੋਕਾਂ ਦੀਆਂ ਧੀਆਂ ਭੈਣਾਂ ਵਿਗੜਦੀਆਂ ਨੇ ਇਹ ਕੁਝ ਦੇਖ ਕੇ।
ਤੂੰ ਤਾਂ ਨਹੀਂ ਵਿਗੜਦੀ
ਦੇਖ ਦੇਖ ਕਹੇ ਜੇ ਸਵਾਲ ਕਰਦਾ ਹੈ। ਨਾ ਮੇਰੀ ਉਮਰ ਹੈਗੀ ਵਿਗੜਨ ਦੀ ਹੋਣਾ, ਮੇਰੀ ਉਮਰ ਤਾਂ ਬਈ ਲੰਘ ਗਈ, ਮੇਰਾ ਤਾਂ ਵਿਆਹ ਹੋ ਗਿਆ। ਆ ਲੋਕਾਂ ਦੀਆਂ ਧੀਆਂ ਭੈਣਾਂ ਕਹਿੰਦੀਆਂ ਮੈਂ ਤਾਂ ਇਹ ਵਿਗੜਨੀਆਂ ਦੇਖ ਕੇ।
ਭਾਬੀ? ਜਿਹਨੇ ਵਿਗੜਨਾ ਹੁੰਦਾ ਨਾ, ਘਰੇ ਬਹਿ ਕੇ ਹੀ ਵਿਗੜ ਜਾਂਦੀ ਐ, ਚਾਹੇ ਜਿੰਨਾ ਮਰਜ਼ੀ ਬੰਨ ਕੇ ਰੱਖ ਲੋ।
ਚੰਗਾ ਵੇ ਬਾਹਲੀ ਪਕਾਈ ਜੀ ਨਾ ਮਾਰ, ਦੇਖ ਕਿਵੇਂ ਮੇਰ ਲੈਂਦਾ ਉਹਨਾਂ ਦੇ, ਜਿਵੇਂ ਬਾਹਲੀ ਪਿਆਰ ਹੁੰਦਾ ਉਹਨਾਂ ਨਾਲ।
ਮੇਰੇ ਤਾਂ ਭਾਬੀ ਸਾਰੇ ਪਿੰਡ ਨਾਲੇ ਪਿਆਰ ਹੈਗਾ, ਤੇਰੀ ਨੀ ਕਿਸੇ ਨਾਲ ਬਣਦੀ ਹੈਗੀ। ਨਾਲੇ ਇੱਕ ਗੱਲ ਹੋਰ ਆ, ਦੁਪਹਿਰ ਦੁਪਹਿਰੇ ਗੇੜੇ ਮਾਰਨੇ ਛੱਡ ਦੇ, ਕਿਉਂ ਲੋਕਾਂ ਦੀ ਸੂਹਾਂ ਲੈਣੀ ਫਿਰਦੀ ਐ?
ਸੂਹਾਂ ਸਾਂ ਕੋਈ ਨਹੀਂ ਲੈਂਦੀ, ਜਾ ਭਾਗ ਜਾ ਤੁਰਦਾ ਲੱਗਾ।
ਮੈਂ ਤੁਰਦਾ ਹੀ ਸੀਗਾ, ਤੂੰ ਰੋਕਿਆ ਸੀਗਾ।
ਲੈ ਭਲਾਈ ਦਾ ਤਾਂ ਜ਼ਮਾਨਾ ਹੀ ਨਹੀਂ, ਗੱਲ ਵੀ ਨਹੀਂ ਦੱਸਣ ਦਿੰਦਾ। ਚੱਲ।
ਪ੍ਰੀਤ,
ਹਾਂਜੀ, ਕੌਣ ਤੁਸੀਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੁਸੀਂ ਕੀ ਕਰਨ ਆਏ ਹੋ ਇੱਥੇ?
ਮੈਂ ਆਇਆ ਤਾਂ ਕੁਛ ਦੇਣ ਸੀ।
ਕੁਛ ਦੇਣ? ਮੈਂ ਸਮਝੀ ਨਹੀਂ ਤੁਸੀਂ ਕੀ ਕਹਿ ਰਹੇ ਹੋ।
ਉਹ ਤੈਨੂੰ ਸਮਝ ਆਉਣੀ ਵੀ ਨਹੀਂ, ਤੂੰ ਇਹਦੀ ਇੰਨੀ ਸਾਦੀ ਤੇ ਸਿੰਪਲ ਜੋ ਹੈ। ਨਾਲੇ ਨਾ ਤੂੰ ਆਪਦਾ ਮੈਨੂੰ ਨਾਂ ਨਹੀਂ ਦੱਸਿਆ, ਪਰ ਮੈਂ ਫਿਰ ਵੀ ਪਤਾ ਕਰ ਹੀ ਲਿਆ। ਦੇਖ ਲੈ
ਲੈ, ਮੈਂ ਨਾਮ ਤੁਹਾਨੂੰ ਐਵੇਂ ਕਿਵੇਂ ਦੱਸ ਦਿੰਦੀ ਉਦੋਂ? ਨਾਲੇ ਆਪਣਾ ਕਿਹੜਾ ਕੋਈ ਰਿਸ਼ਤਾ ਸੀਗਾ?
ਦੇਖ ਲੈ ਫਿਰ, ਹਿੰਮਤ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਰਿਸ਼ਤਾ ਮੈਂ ਬਣਾ ਹੀ ਲਿਆ ਆਪ ਤਾਂ ਤੂੰ ਨਹੀਂ।
ਮੇਰੀ ਗੱਲ ਸੁਣੋ, ਤੁਸੀਂ ਜਾਓ, ਜੇ ਭਾਬੀ ਨੇ ਦੇਖ ਲਿਆ ਨਾ ਐਵੇਂ ਫਿਰ ਤੁਹਾਨੂੰ ਪਤਾ ਬੋਲਣਗੇ ਉਹ।
ਉਹ ਯਾਰ ਹੁਣ ਨਹੀਂ ਤੇਰੀ ਭਾਬੀ ਕੁਛ ਬੋਲਦੀ, ਟੈਨਸ਼ਨ ਨਾ ਲੈ। ਤੇਰੇ ਭਾਬੀ ਤੇ ਵੀਰੇ ਨਾਲ ਤਾਂ ਮੈਂ ਗੱਲ ਕਰ ਲਈ। ਹਾਂ ਲੈ, ਆਪਣੇ ਪਿਆਰ ਦੀ ਪਹਿਲੀ ਨਿਸ਼ਾਨੀ ਮੈਂ ਤੈਨੂੰ ਦੇਣ ਆਇਆ।
ਐਵੇਂ ਚੰਗਾ ਥੋੜੀ ਲੱਗਦਾ। ਨਹੀਂ, ਮੈਂ ਨਹੀਂ ਲੈਣੀ,
ਯਾਰ ਪ੍ਰੀਤ ਮੇਰੀ ਗੱਲ ਸੁਣ, ਦੇਖ ਨਾ ਨਾ ਕਰ, ਦੇਖ ਰੱਖ ਲੈ
ਪਲੀਜ਼।
ਯਾਰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕਿਵੇਂ ਆਉਣੇ ਹੋਏ ਬਈ ਤੁਹਾਡੇ ਇੱਥੇ?
ਬਈ ਮੈਂ ਤਾਂ ਇੱਥੋਂ ਦੀ ਲੰਘਿਆ ਜਾਂਦਾ ਸੀ, ਮੈਂ ਪ੍ਰੀਤ ਵਾਸਤੇ ਛੋਟਾ ਜਿਹਾ ਗਿਫਟ ਬਣਵਾਇਆ ਸੀ, ਮੈਂ ਉਹ ਦੇਣ ਆਇਆ ਸੀ।
ਅੱਛਾ, ਸੋਨੇ ਦੀ ਹੈ?
ਹਾਂ ਬਈ। ਹਾਂ, ਸੋਨੇ ਦੀ ਹੈ,
ਲੈ
ਅੱਧੇ ਤੋਲੇ ਦੀ ਹੈ।
ਇਹ ਤਾਂ ਬੋਲੀ ਜੂ ਹੀ ਸੰਗੀ ਜਾਂਦੀ ਹੈ। ਐਨੇ ਪਿਆਰ ਨਾਲ ਜਦੋਂ ਆਪਾਂ ਨੂੰ ਕੋਈ ਗਿਫਟ ਦੇਣਾ ਆਉਂਦਾ ਨਾ, ਉਦੋਂ ਲੈ ਲਈਦਾ ਹੁੰਦਾ। ਨਾਲੇ ਇਹ ਕਿਹੜਾ ਬਗਾਨਾ ਹੈ ਹੁਣ ਹੈ। ਪਰ ਐ ਗਿਫਟ ਤਾਂ ਤੂੰ ਦੇ ਜਾ ਬਈ, ਪਰ ਤੂੰ ਨਾ ਐ ਨਾ ਆਇਆ ਕਰ ਹੁਣ। ਸੁੱਖ ਨਾਲ ਇੱਕ ਅੱਧੇ ਦਿਨ ਚ ਤੁਹਾਡਾ ਵਿਆਹ ਕਢਾ ਲਾਂਗੇ, ਫਿਰ ਐ ਵਧੀਆ ਜਾਂ ਨਹੀਂ ਲੱਗਦਾ ਹੈਗਾ।
ਹਾਂ ਬਈ, ਉਹ ਤਾਂ ਗੱਲ ਹੈਗੀ ਹੈ।
ਹੂੰ
ਅਮ, ਲੈ ਪ੍ਰੀਤ।
ਫੜ ਲੈ ਪ੍ਰੀਤ, ਪਾਗਲ ਜੀ
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਵਿਆਹ ਤੋਂ ਬਾਅਦ ਦੇ ਦਿਓ ਕੁਛ ਵੀ ਜੋ ਦੇਣਾ।
ਉਹ ਯਾਰ ਵਿਆਹ ਤੋਂ ਬਾਅਦ ਕੁਛ ਹੋਰ ਦੇ ਦਾਂਗੇ।
ਤੂੰ ਫੜ ਲੈ, ਫੜ ਲੈ,
ਲੈ ਯਾਰ, ਮੈਂ ਪਹਿਲੀ ਵਾਰ।
ਨਹੀਂ ਲੈਣੀ ਮੈਂ।
ਬੋਲੀ ਐ ਤਾਂ ਜਮੀ ਕੁੜੀ, ਫੜ।
Thank you, ਧੰਨਵਾਦ ਬਈ।
ਚਾਹ ਬਣਾ ਲੈਣੇ ਅੱਜ ਬਈ।
ਨਹੀਂ ਬਸ ਬਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਸਾਡਾ ਸਾਥ ਦਿੰਦੇ ਹੋ, ਹੋਰ ਕੀ ਚਾਹੀਦਾ।
ਹਾਂ,
ਤੇ ਨਾਲੇ ਬਾਈ ਨਹੀਂ ਦਿਸਦਾ?
ਉਹ ਮਾੜਾ ਜਿਹਾ ਬਾਹਰ ਗਏ ਹੋਏ ਸੀ ਕੰਮ।
ਅੱਛਾ ਬਈ।
ਹਾਂ ਲੈ, ਇਹਨੂੰ ਬੋਲੀ ਨੂੰ ਜਿੰਨਾ ਮਰਜ਼ੀ ਸਮਝਾ ਲਓ, ਕੰਮ ਕਰਨੋਂ ਨਹੀਂ ਹਟਦੀ। ਕਿੰਨੇ ਵਾਰ ਕਿਹਾ ਵੀ ਤੂੰ ਆਪਦੀ ਸਿਹਤ ਦਾ ਖਿਆਲ ਰੱਖਿਆ ਕਰ, ਰੈਸਟ ਕਰਿਆ ਕਰ, ਜਾ ਜਾ ਕੇ ਆਰਾਮ ਕਰ ਲੈ, ਚੱਲ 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 ਚੱਲ। ਆਹ ਕੰਮ ਬਾਹਲਾ ਕਰਦੀ ਹੈ ਨਾ, ਸੁਭਾਅ ਪੈ ਰਿਹਾ ਬਸ। ਹੁਣ ਮੈਂ ਕਿਹਾ ਹੁਣ ਤੇਰਾ ਵਿਆਹ ਕਰ ਦਾਂਗੇ, ਫਿਰ ਸਹੁਰੇ ਸਾਰਾ ਦਿਨ ਕੰਮ ਹੀ ਕਰਨੇ ਨੇ, ਦੇਖੋ ਉਮਰ ਸਾਰੀ ਹੀ ਲੰਘ ਜਾਂਦੀ ਹੈ।
ਹਾਂ ਨਾ, ਬਹੁਤ ਚੰਗੀ ਸੋਚ ਆ ਬਈ ਤੁਹਾਡੀ।
ਹਾਂ ਆ ਜਾਓ ਭਾਈ, ਦੋ ਮਿੰਟ ਲੱਗਣਗੇ, ਰੋਟੀ ਖਾ ਲਓ।
ਨਾ ਨਾ ਬਸ ਬਈ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਇੰਨਾ ਸਾਥ ਦਿੱਤਾ ਪ੍ਰੀਤ ਨੂੰ, ਮੇਰੀ ਝੋਲੀ ਪਾਤਾ, ਹੋਰ ਕੀ ਚਾਹੀਦਾ।
ਹਾਂ ਤੇ ਹਾਂ ਕੋਈ ਨਾ, ਤੇ ਉਹ ਜ਼ਮੀਨ ਵਾਲੀ ਗੱਲ ਤਾਂ ਕਰ ਲਈ ਹੋਣੀ ਘਰੇ ਤੁਸੀਂ ਨੇ,
ਠੀਕ ਹੈ ਬਈ। ਹਾਂ ਬਈ, ਕਰ ਲਈ। ਉਹ ਤਾਂ ਮੈਂ ਤੇ ਚਾਚੇ ਨੇ ਸਾਰੇ ਕਾਗਜ਼ ਪੱਤਰ ਤਿਆਰ ਕਰਾ ਲਏ, ਬਸ ਕੱਲ੍ਹ ਜਾਂ ਪਰਸੋਂ ਨੂੰ ਅਹ, ਬਾਈ ਰਮਨ ਨੂੰ ਲਿਜਾ ਕੇ ਆਪਾਂ ਨਾਂ ਕਰਾ ਦਾਂਗੇ।
ਰਜਿਸਟਰੀ ਕਰਾ ਦਾਂਗੇ।
ਹਾਂ, ਨਾਂ ਕਰਾ ਦਾਂਗੇ।
ਚੱਲ ਹਾਂ, ਬਹੁਤ ਵਧੀਆ ਗੱਲ ਹੈ ਤਾਂ।
ਹਾਂ ਬਈ।
ਚੱਲ ਤੁਸੀਂ ਵੀ ਉਹਦੇ ਦਿਮਾਗ ਤੋਂ ਕੰਮ ਲੈ ਲਿਆ, ਵਧੀਆ, ਨਾਲੇ ਤੁਹਾਡਾ ਕੰਮ ਪੂਰਾ ਹੋ ਗਿਆ, ਨਾਲੇ ਆਪਣਾ ਹੋ ਗਿਆ, ਹਨਾ।
ਹਾਂ, ਤੇ ਇੱਕ ਬਸ ਇਹ ਗੱਲ ਕਿਸੇ ਨੂੰ ਦੱਸਿਓ ਨਾ।
ਹੂੰ ਨਾ ਨਾ, ਆਪਣੀ ਤਾਂ ਇਹੀ ਜਿਹੀ ਆਦਤ ਹੈ ਨੀ ਗੀ। ਪਰ ਉਹ ਪੈਸੇ ਤਾਂ ਆ ਗਏ ਸੀ ਆਪਣੇ ਲਈ, ਦਸ ਲੱਖ ਰੁਪਏ ਮੁੰਡਾ ਫੜਾ ਗਿਆ ਸੀਗਾ।
ਹਾਂ ਹਾਂਜੀ ਬਈ, ਮੈਂ ਹੀ ਫੜਾਈ ਸੀ। ਮੈਂ ਆਖਿਆ ਵੀ ਜੇ ਮੈਂ ਆਊਂਗਾ ਫੜਾਉਣ ਤਾਂ ਕਿਸੇ ਨੂੰ ਪਤਾ ਲੱਗ ਗਿਆ, ਗੱਲ ਐਵੇਂ ਬਾਹਰ ਵਗ ਜਾਂਦੀ ਹੈ।
ਅੱਛਾ ਹੂੰ
ਤੇ ਅਮ, ਠੀਕ ਹੈ ਬਾਈ ਫਿਰ।
ਠੀਕ ਹੈ,
thank you ਜੀ, ਧੰਨਵਾਦ। ਜੇ ਕੋਈ ਗੱਲ ਹੋਈ ਤਾਂ ਫੋਨ ਕਰ ਦਿਓ।
ਹਾਂ ਹਾਂ ਕੋਈ ਨਾ ਜੀ।
ਠੀਕ ਹੈ ਬਾਈ।
ਦੇਖ ਲੈ ਪ੍ਰੀਤ, ਕਿੰਨਾ ਵਧੀਆ ਸੁਭਾਅ ਹੈ ਮੁੰਡੇ ਦਾ, ਹਨਾ। ਹਾਂ ਕਿੰਨਾ ਸਿਆਣਾ ਮੁੰਡਾ ਹੈ।
ਆ ਤਾਂ ਭਾਬੀ ਐਵੇਂ ਹੀ ਲਈ।
ਨਹੀਂ ਜਮੀ ਮੇਰੇ ਰਾਣੀ ਹਾਰ ਨਾਲ ਮਿਲਦੀ ਐ ਤਾਂ। ਕਿੰਨੀ ਸੋਹਣੀ ਛਾਂਪ ਹੈ ਹਨਾ ਪ੍ਰੀਤ? ਦੇਖਾਂ ਭਲਾ ਮੇਰੇ ਆਉਂਦੀ ਹੈ ਕੁੜੇ।
ਹਾਂਜੀ ਭਾਬੀ,
ਲੈ ਇਹ ਤਾਂ ਜਮੀ ਫਿੱਟ ਆ ਗਈ। ਮੈਂ ਸਾਂਭ ਕੇ ਰੱਖਦੀ ਐ ਇਹਨੂੰ, ਜਿਹਦੇ ਤੂੰ ਜਾਏਂਗੇ ਉਹਦੇ ਲੈ ਲਈ ਚੰਗਾ।
ਰੱਖ ਲਓ ਭਾਬੀ, ਕੋਈ ਨਹੀਂ।
ਹਾਂ ਐ ਨਹੀਂ ਜਵਾਬ ਦਿੰਦੇ ਹੁੰਦੇ ਬੌਲੀਏ। ਹੋਰ ਵੀ ਲੈ ਲਈ ਜੇ ਕੁਛ ਦੇਣਗੇ, ਜਵਾਬ ਨਹੀਂ ਦਿਆ ਕਰਦੇ ਬੌਲੀਏ।
ਭਾਬੀ, ਵਿਆਹ ਤੋਂ ਪਹਿਲਾਂ ਥੋੜੀ ਸੋਹਣੇ ਲੱਗਦੇ ਆਪਾਂ ਲੈਂਦੇ। ਮੇਰਾ ਤਾਂ ਹੁਣ ਵੀ ਸੱਚੀ ਨਾ ਮਨ ਜਾ ਨਹੀਂ ਸੀ ਲੈਣ ਦਾ, ਤੁਸੀਂ ਧੱਕੇ ਨਾਲ ਦਬਾਤੀ।
ਇਹ ਹੁਣ ਕੌਣ ਦੇਖਦਾ ਐਵੇਂ ਪ੍ਰੀਤ? ਆਹ ਦੇਖ ਲੈ, ਤੇਰੇ ਭਾਈ ਨੇ ਮੈਨੂੰ ਵੀ ਛਾਂਪ ਪਾਈ ਤੀ ਆਹ ਸ਼ਗਨ ਤੇ। ਇੱਕੇ ਗੱਲ ਹੈ, ਹੁਣ ਤੁਹਾਡੇ ਸ਼ਗਨ ਨਹੀਂ ਪਿਆ, ਤੁਹਾਡੇ ਸਿੱਧਾ ਵਿਆਹ ਹੋਊਗਾ। ਨਾਲੇ ਅੱਜ ਕੱਲ ਤਾਂ ਦੁਨੀਆ ਬਹੁਤ ਅੱਗੇ ਲੰਘ ਗਈ, ਅੱਜ ਕੱਲ ਨਹੀਂ ਕੋਈ ਵਿਚਾਰ ਕਰਦਾ। ਜੇ ਦੋ ਰੁਪਏ ਕਿਸੇ ਕੋਲੇ ਹੋਣਗੇ ਉਹੀ ਦੇਊਗਾ। ਜੇ ਤੂੰ ਕਿਸੇ ਨੰਗ ਮਲੰਗ ਦੇ ਵਿਆਹੀ ਜਾਂਦੀ ਪਹਿਲਾਂ ਇਹ ਤਾਰੀ ਵਰਗੇ ਦੇ, ਉਹ ਕਿੱਥੋਂ ਦਿੰਦਾ ਤੈਨੂੰ ਕਿ ਨਹੀਂ?
ਸਹੀ ਗੱਲ ਹੈ ਭਾਬੀ।
ਹੂੰ ਆਈ ਨਹੀਂ ਮੋੜਿਆ ਕਰਦੇ। ਆ ਲੈ ਲਈ ਛਾਪ ਚੰਗਾ, ਤੂੰ ਕਰ ਲੈ ਰਾਮਵਿੰਦ।
ਲਵਪ੍ਰੀਤ, ਲਵਪ੍ਰੀਤ।
ਆ ਜਾ ਆ ਜਾ, ਅੰਦਰ ਹੀ ਹੈ ਜੱਸੀ ਕਮਰੇ 'ਚ।
ਅੱਛਾ, ਆ ਬੈਠੀ ਹੈ ਅੰਦਰ ਬੜੀ।
ਕੱਪੜੇ ਜੀ ਤੈਅ ਮਾਰਦੀ ਸੀ ਮੈਂ ਤਾਂ। ਆ ਜਾ।
ਕਿਵੇਂ ਐ?
ਠੀਕ ਹੈ ਵਧੀਆ, ਤੂੰ ਸੁਣਾ ਕਿਵੇਂ ਆ?
ਵਧੀਆ ਮੈਂ ਵੀ।
ਬੜੇ ਦਿਨਾਂ ਬਾਅਦ ਦਿਖਾਈ ਦਿੱਤੀ ਜੱਸੀ, ਜਦੋਂ ਦਾ ਪ੍ਰੀਤ ਦਾ ਵਿਆਹ ਹੋਇਆ ਤੂੰ ਆਈਏ ਨਹੀਂ।
ਹੋਰ ਕੀ ਕਰਾਂ, ਤੂੰ ਤਾਂ ਬੇਇੱਜ਼ਤੀ ਜਿਹੀ ਕਰਕੇ ਰੱਖ ਦਿੰਨੀ ਐ।
ਨਹੀਂ ਉਹਦਾ ਤੈਨੂੰ ਮੈਂ ਲਾਡ ਪਿਆਰ ਚ ਕਹਿ ਦਿੰਨੀ ਆ, ਆਪਣਾ ਕਿਹੜਾ ਕੁਛ ਵੰਡਿਆ ਪੜੀਏ, ਤੂੰ ਤਾਂ ਉਹੀ ਗੁੱਸਾ।
ਤਾਂ ਹੀ ਨਹੀਂ ਮੈਂ ਆਈ, ਇੰਨੇ ਦਿਨ ਹੋ ਗਏ ਫਿਰ।
ਅੱਛਾ ਫਿਰ ਅੱਜ ਕਿਵੇਂ ਆ ਗਈ ਕੁੜੇ ਜੇ ਗੁੱਸੇ ਦੀ, ਜੇ ਤਾਂ ਅੱਜ ਵੀ ਨਾ ਆਉਂਦੀ।
ਉਹ ਤਾਂ ਫਿਰ ਮੈਨੂੰ ਯਾਦ ਜੀ ਆਉਂਦੀ ਐ ਤੇਰੀ ਭੈਣੇ, ਤੂੰ ਤਾਂ ਨਹੀਂ ਆਉਂਦੀ ਮਨਾਉਣਾ ਨਾ।
ਹੂੰ
ਮੈਨੂੰ ਤੇਰੇ ਨਾਲ ਇੱਕ ਗੁੱਸਾ ਹੋਰ ਵੀ ਐ, ਤੂੰ ਸਾਡੇ ਘਰੇ ਜਮਾ ਨਹੀਂ ਆਉਂਦੀ ਹੈਗੀ। ਮੈਂ ਹੀ ਆਉਂਦੀ ਆ ਤੁਹਾਡੇ ਘਰੇ ਜਦੋਂ ਵੀ ਆਉਂਦੀ ਆ।
ਬਸ ਜੱਸੀ ਟਾਈਮ ਹੀ ਨੀ ਲੱਗਦਾ ਪੜੀਏ, ਕੀ ਕਰਾਂ ਮੈਂ? ਆਉਣ ਨੂੰ ਤਾਂ ਮੇਰਾ ਵੀ ਜੀ ਕਰਦਾ, ਕੰਮ ਵਾਲੇ ਹੋ ਜਾਂਦੇ ਨੇ।
ਨਹੀਂ ਚੱਲ ਐਂ ਦੱਸ, ਪ੍ਰੀਤ ਕਿਵੇਂ ਐ?
ਹੂੰ ਪ੍ਰੀਤ ਵਧੀਆ ਐ, ਸੌਖੀ ਐ, ਆਪਦੇ ਘਰੇ
ਫੋਨ ਫੋਨ ਕਰ ਲੈਂਦੀ ਐ?
ਕਰ ਲੈਂਦੀ ਐ ਕਦੇ ਕਦੇ।
ਅੱਛਾ, ਸਹੁਰੇ ਵਧੀਆ ਨੇ ਉਹਦੇ?
ਹੂੰ ਸਹੁਰੇ ਬਹੁਤ ਵਧੀਆ ਨੇ।
ਚੱਲ ਵਧੀਆ ਐ।
ਹੂੰ
ਤੇ ਕੁੜੇ ਸੱਚ ਦਸ ਲੱਖ ਦਾ ਇੰਤਜ਼ਾਮ ਕਿੱਥੋਂ ਕਰਿਆ ਫਿਰ ਤੁਸੀਂ?
ਤੈਨੂੰ ਐ ਨਹੀਂ ਪਤਾ ਹਲੇ ਅਸੀਂ ਨੇ ਦਸ ਲੱਖ ਦਾ ਕੀ ਬੰਦੋਬਸਤ ਕਰਨਾ ਬੋਲੀਏ।
ਕਿਉਂ?
ਦਸ ਲੱਖ ਤਾਂ ਉਹਨਾਂ ਨੇ ਆਪੇ ਦਿੱਤਾ ਦੀ ਮੁੰਡੇ ਨੇ, ਪ੍ਰਾਹੁਣੇ ਨੇ ਸਾਨੂੰ ਚੋਰੀਓਂ। ਕਹਿੰਦਾ ਮੇਰੀ ਮਾਂ ਨੂੰ ਕਿਹੜਾ ਪਤਾ ਲੱਗੂ, ਆਹੀ ਦਿਖਾ ਦਿਓ। ਉਹੀ ਦਸ ਲੱਖ ਦਿਖਾਤਾ ਅਸੀਂ ਨੇ।
ਸੱਚੀ?
ਹੋਰ ਹੁਣ ਲੈ ਮੈਂ ਕਿ ਝੂਠ ਅੱਗੇ ਨਾ ਗੱਲ ਕਰਦੀ, ਗੱਲ ਤੇਰੇ ਲਵੇ ਕਰੀਏ ਜੱਸੀ ਮੈਂ।
ਨਹੀਂ ਮੈਂ ਕਿਹਦੇ ਕੋਲ ਕਰਨੀ ਹੈ ਗੱਲ?
ਹਾਂ ਸ- ਕਿਸੇ ਕੋਲੇ ਵੀ ਪਿੰਡ 'ਚ ਬਸ ਇੱਧਰ ਉੱਧਰ ਗੱਲ ਜਾਵੇ ਨਾ। ਉਹ ਤਾਂ ਮੁੰਡੇ ਨੇ ਸਾਨੂੰ ਪਹਿਲੀ ਕਹਿਤਾ।
ਨਹੀਂ।
ਮੈਂ ਕਿਹਾ ਬਈ ਦੇਖ ਸਾਡੀ ਤਾਂ ਇੰਨੀ ਪਹੁੰਚ ਹੈ ਨਹੀਂ, ਨਹੀਂ ਰਹਿਣ ਦੇ, ਜੇ ਤੂੰ ਵਿਆਹ ਕਰ ਨਹੀਂ ਕਰਾਉਣਾ ਰਹਿਣ ਦੇ। ਕਿਉਂ ਉਹਨੇ ਤਾਂ ਹੁਣ ਇਹਦੇ ਅੱਖ ਤਾਂ ਰੱਖੀ ਦੀ, ਵਿਆਹ ਤਾਂ ਵੀ ਮੈਂ ਇਸੇ ਨਾਲੇ ਕਰਾਉਣਾ ਹੈ। ਤਾਂ ਕਰਕੇ ਉਹਨੇ ਆਪੇ ਕਹਿਤਾ, ਕਹਿੰਦਾ ਐਂ ਕਰਦੇ ਆ ਚੱਲ ਮੈਂ ਦੇ ਦਿੰਦਾ ਪੈਸੇ, ਕਹਿੰਦਾ ਉਹੀ ਦਿਖਾ ਦਿਓ। ਦਸ ਲੱਖ ਚੋਰੀਆਂ ਆ ਕੇ ਫੜਾ ਗਿਆ ਤੀ ਉਹ। ਹੂੰ
ਅੱਛਾ, ਨਹੀਂ ਤੈਂ ਮੈਨੂੰ ਦੱਸਿਆ ਨਹੀਂ ਹੈਗਾ ਉਹਦੇ।
ਤੇ ਹੁਣ ਦੱਸ ਤਾਂ ਦਿੱਤਾ ਕੁੜੇ।
ਪਹਿਲਾਂ ਨਹੀਂ ਨਾ ਤਾਂ ਦੱਸਿਆ ਮੈਨੂੰ ਉਹਦੇ, ਮੈਂ ਪੁੱਛਿਆ ਵੀ ਸੀ ਤੈਨੂੰ, ਮੈਂ ਦਸ ਲੱਖ ਕਿੱਥੋਂ ਕਰੂੰਗੀ।
ਪਹਿਲਾਂ ਤੂੰ ਮਿਲੀ ਨਹੀਂ ਮੈਨੂੰ ਤਾਂ ਕਰਕੇ।
ਅੱਛਾ।
ਹੋਰ ਸੁਣਾ।
ਹੋਰ ਤਾਂ ਵਧੀਆ।
ਨਾਲੇ ਸਾਡੇ ਤਾਂ ਡੇਢ ਕਿੱਲਾ ਵੀ ਨਾ ਕਰਾਤਾ ਉਹਨੇ ਜ਼ਮੀਨ ਦਾ।
ਕਰਾਤਾ?
ਕਰਾਤਾ, ਤਾਂ ਹੀ ਤਾਂ ਕੁੜੀ ਤੋਰਤੀ। ਹੁਣ ਤਾਂ ਉਦੋਂ ਹੀ ਲੈ ਗਈ ਤੀ ਜਿੱਦੇ ਤੂੰ ਆਈ ਐ ਤੇ ਦੇਖ ਉਹ ਕਰਨ ਆਈ ਤੀ ਆਪਣਾ ਖੰਮਣੀ ਚ ਬੰਨਣਾ, ਉਦੋਂ ਹੀ ਲੈ ਗਏ ਉਹ ਤਾਂ।
ਹਾਂ ਹਾਂ, ਅੱਛਾ ਉਦੋਂ ਹੀ ਲੈ ਗਏ। ਅੱਛਾ, ਫਿਰ ਮੈਂ ਤਾਂ ਬਾਗੀ ਸੀ। ਨਹੀਂ
ਹੂੰ ਹਾਂ, ਮੁੜ ਕੇ ਤਾਂ ਤੂੰ ਆਈ ਨਹੀਂ, ਮੈਨੂੰ ਐ ਸੀ ਤੂੰ ਪਿੰਡ ਪੰਡ ਵਾਗੀ ਕਿਤੇ।
ਨਹੀਂ, ਮੈਨੂੰ ਤਾਂ ਕੁਛ ਟਾਈਮ ਹੀ ਲੱਗਿਆ ਹੈਗਾ ਬਸ ਕੁਛ, ਫਿਰ ਤਾਂ ਇਹ ਮੇਰੀ ਬੇਇੱਜ਼ਤੀ ਜਿਹੀ ਕਰਤੀ, ਫਿਰ ਮੈਂ ਤਾਂ ਹੀ ਨਹੀਂ ਆਈ ਹੈਗੀ।
ਅੱਛਾ।
ਮਾਂ ਫਿਰ ਬੇਇੱਜ਼ਤੀ ਜਿਹੀ ਕਰਕੇ ਰੱਖ ਦਿੰਦੀ ਆ।
ਨਹੀਂ ਜੱਸੀ, ਤੂੰ ਤਾਂ ਉਹੀ ਗੁੱਸਾ ਕਰ ਲੈਣੀ ਐ। ਲੈ ਇੰਨੀ ਕੁ ਬੇਇੱਜ਼ਤੀ ਦਾ ਭਲਾ ਕੀ ਹੁੰਦਾ ਹੈ?
ਨਹੀਂ, ਗੁੱਸਾ ਤਾਂ ਆਉਂਦਾ ਹੀ ਐ, ਜਿੰਨੀ ਹਲ ਹਲ ਕਰਦੀ ਫਿਰਦੀ ਰਹਿੰਦੀ ਐ।
ਬੂ ਕਿੰਨੀਆਂ ਜਿੰਨੀਆਂ ਜੋੜਦੀਆਂ ਕੁੜੇ, ਆ ਤਾਂ ਤੈਨੂੰ ਵੀ ਜੱਸੀ ਉਹੀ ਨਹੀਂ ਕਿਹਾ ਹੈਗਾ, ਤੂੰ ਮੈਨੂੰ ਕਹਿ ਦੇ ਲੈ ਕੁਛ ਮਰਜ਼ੀ।
ਨਹੀਂ, ਤੂੰ ਸਾਡੇ ਘਰੇ ਆਉਂਦੀ ਏ ਨਹੀਂ।
ਆਹ ਦੇਖ ਨੀ ਸੱਚ ਮੇਰੀ ਗੱਲ ਸੁਣ, ਆਹ ਸ਼ਾਂਪ ਉਹਦਾ ਪ੍ਰਾਹੁਣਾ ਫੜਾ ਕੇ ਗਿਆ ਸੀ ਵਿਆਹ ਤੋਂ ਪਹਿਲਾਂ ਪ੍ਰੀਤ ਨੂੰ, ਮੈਂ ਲੈ ਲਈ, ਮੇਰੇ ਮੇਚ ਆ ਗਈ, ਕਿਵੇਂ ਲੱਗਦੀ ਐ?
ਅੱਛਾ, ਨਹੀਂ ਬਲਾਈ ਸੋਹਣੀ ਹੈ ਹਨਾ।
ਅੱਧੇ ਤੋਲੇ ਦੀ ਐ ਪੂਰੀ।
ਅੱਛਾ, ਚੱਲ ਵਧੀਆ ਕੀਤਾ ਤੂੰ ਲੈ ਲਈ।
ਹਾਂ, ਨਾਲੇ ਅੱਗੇ ਅੱਗੇ ਮੈਂ ਲੈ ਲਈ, ਉਹਨੇ ਉਹਨੇ ਮੰਗੀ ਨਹੀਂ ਮੈਥੋਂ, ਭੁੱਲ ਗਈ ਮੈਂ ਇਹਨੂੰ ਐ ਕਹਤਾ ਤੈਨੂੰ ਵਿਆਹ ਵੇਲੇ ਦੇ ਦੂੰਗੀ, ਜੇ ਹੁਣ ਆਈ ਉਹਦੇ ਯਾਦ ਰਹੇਗਾ ਤਾਂ ਆਪਦੀ ਲੈ ਜੂਗੀ, ਨਹੀਂ ਮੈਂ ਤਾਂ ਦਿੰਦੀ ਨਹੀਂ।
ਸ਼ੁਰੂ ਦਿੱਤੀ ਨਹੀਂ ਹੈ। ਅੱਛਾ, ਹੂੰ, ਚੱਲ ਦਈ ਨਾ, ਉਹਦੇ ਕਿਹੜਾ ਯਾਦ ਰਹੂਗੀ।
ਹਾਂ, ਕਿਉਂ ਅਸੀਂ ਕਿਉਂ ਦਈਏ, ਸਾਡਾ ਇੰਨਾ ਖਰਚਾ ਹੋ ਗਿਆ ਜਿਹੜਾ ਪਹਿਲਾਂ ਹੁਣ ਉਹ
ਨਹੀਂ, ਜੇ ਉਹਦੇ ਪ੍ਰਾਹੁਣੇ ਨੇ ਪੁੱਛ ਲਿਆ ਫੇਰ ਵੀ ਉਹ ਸ਼ਾਮ ਕਿੱਧਰ ਗਈ?
ਉਹਦਾ ਪ੍ਰਾਹੁਣਾ ਬੜਾ ਪੁੱਛੂਗਾ। ਇਹ ਤਾਂ ਮੈਨੂੰ ਪ੍ਰੀਤ ਨੂੰ ਕੇਰਾ ਕਹਿਣ ਦੀ ਦੇਰ ਹੈ ਵੀ ਉਹਦੀ ਕਹਿਦੀ ਬਣਾ ਕੇ ਮੈਂ ਤਾਂ ਆਪਦਾ ਕੁਛ ਹੋਰ ਬਣਾ ਲਿਆ, ਉਹ ਤਾਂ ਉਵੇਂ ਹੀ ਕਹਿ ਦੂਗੀ।
ਚੱਲ ਵਧੀਆ ਕੀਤਾ।
ਹੂੰ, ਨਾਲੇ ਮੇਰੇ ਰਾਣੀ ਹਾਰ ਨਾਲ ਮਿਲਦੀ ਐ।
ਹਾਂ,
ਹੁਣ ਫਿਰ ਮੈਂ ਸਾਰੀ ਲਾਗੀ ਪਾਉਣ ਚੂੜੀਆਂ ਚਾੜੀਆਂ, ਆਹ ਮੈਂ ਕੀ ਕਰੂੰਗੀ ਇਹਦਾ ਫਿਰ?
ਨਹੀਂ ਤੂੰ ਤਾਂ ਬਲਾਈ ਕੁਛ ਪਾ ਕੇ ਰੱਖਦੀ ਐ ਭੈਣੇ, ਘਰੀ ਪਾਈ ਫਿਰਦੀ ਰਹਿੰਦੀ ਐ।
ਪੇਟੀ 'ਚ ਪਏ, ਹੋਰ ਪੇਟੀ 'ਚ ਪਏ। ਹੋਰ ਆਪਾਂ ਤਾਂ ਘਰੀ ਬਾਹਰ ਅੰਦਰ ਨਾ ਪਾਵੇ ਬੋਲੀਏ, ਹੁਣ ਤਾਂ ਪੱਟ ਕੇ ਲੈ ਜਾਂਦੇ ਨੇ।
ਸਹੀ ਗੱਲ ਆ। ਹਾਂ
ਹਾਂ, ਘਰੇ ਘੁਰੇ ਪਾ ਕੇ ਰੱਖੇ, ਨਾਲੇ ਇਹ ਕਿਹੜਾ ਪਾਣੀ 'ਚ ਖਰਾਬ ਹੁੰਦੀਆਂ ਨੇ।
ਹਾਂ ਹਾਂ,
ਹਾਂ, ਮੈਂ ਤਾਂ ਐ ਸੋਚਦੀ ਸੀ ਮੈਂ ਤਾਂ ਰਾਣੀ ਹਾਰ ਵੀ ਆਪਦਾ ਘਰੀ ਪਾ ਕੇ ਫਿਰਿਆ ਕਰਾਂ ਹੁਣ।
ਨਹੀਂ ਤੂੰ ਹੱਦੇ ਕਰਦੀ ਐ ਜਮੀ,
ਲੈ ਹੋਰ ਕਦੇ ਵਾਸਤੇ ਲਿਆਂਦਾ ਉਹਨੂੰ, ਇੰਨੀ ਜਰ ਲੱਗ ਜੂ ਪੇਟੀ 'ਚ ਪਏ ਨੂੰ।
ਘਰੇ ਘਰੇ ਪਾ ਕੇ ਘੁੰਮੀ ਜਾਇਆ ਕਰੇਂਗੀ ਹੈ।
ਹੋਰ ਤੂੰ ਵੀ ਪਾ ਲਿਆ ਕਰ, ਮੈਂ ਤਾਂ ਕਹਿੰਦੀ ਆ ਬੋਲੀਏ।
ਚੱਲ ਵਧੀਆ। ਨਹੀਂ ਮੇਰੇ ਕੋਲ ਕਿਹੜੀਆਂ ਟੂਮਾਂ ਭਾਲਦੀ ਐ, ਆ ਜਿਹੜੀਆਂ ਹੈਗੀਆਂ ਸੀ ਉਹ ਵੇਚਤੀਆਂ ਸਾਡੇ ਬੁੜੇ ਨੇ।
ਹੂੰ ਬੂ ਕੁੜੇ ਤੁਹਾਡਾ ਬੁੜਾ ਹੈ ਜੈ
ਲੈ ਤੈਨੂੰ ਸਾਡੇ ਬੁੜੇ ਦਾ ਹਾਲੇ ਤੱਕ ਪਤਾ ਹੀ ਨਹੀਂ ਲੱਗਿਆ, ਦਾਰੂ ਤਾਂ ਕਿੰਨੀ ਝੁਲਸਦਾ ਉਹ, ਦਾਰੂ ਮੂੰਹ ਹੀ ਕੱਢਤਾ।
ਮੂੰਹ ਲੈ ਫੇਰ ਮੈਨੂੰ ਕਿਹੜਾ ਪਤਾ। ਚੱਲ ਕੋਈ ਨਾ, ਮੈਥੋਂ ਲੈ ਜਾ ਕਰ ਜੇ ਕਿਤੇ ਜਾਣਾ ਹੋਵੇ ਗਹਿਣੇ ਪਾਉਣ ਵਾਸਤੇ, ਏਡੀ ਕਿੱਡੀ ਗੱਲ ਹੈ ਬੜੀਏ, ਆਪਣਾ ਕਿਹੜਾ ਕੁਛ ਵੰਡਿਆ।
ਨਹੀਂ ਚੱਲ ਕੋਈ ਨਾ, ਤੂੰ ਹੀ ਸ਼ੌਂਕ ਪੂਰੇ ਕਰ ਲੈ ਆਪਦੇ, ਤੈਨੂੰ ਬਾਹਲਾ ਸ਼ੌਂਕ ਹੈ ਪਾਉਣ ਦਾ, ਮੈਨੂੰ ਤਾਂ ਸ਼ੌਂਕ ਸ਼ੌਂਕ ਹੈ ਹੀ ਨਹੀਂ ਨਾਲੇ ਇੰਨਾ।
ਹੂੰ ਅੱਛਾ ਨਾ ਊਂ ਹੱਥ ਪੈਰ ਜੇ ਬੁਰੇ ਲੱਗਦੇ ਨੇ ਸੁਣਨੇ ਤਾਂ, ਗੁਆਂਢਣਾ ਸੌ ਗੱਲਾਂ ਬਣਾਉਂਦੀਆਂ ਨੇ।
ਨਹੀਂ ਬਣਾਈ ਜਾਣ ਦੇ, ਗਵਾਂਢਣਾ ਤਾਂ ਹੀ ਬਣਾਉਂਦੀਆਂ ਨੇ ਗੱਲਾਂ।
ਹੂੰ, ਉਹ ਤਾਂ ਹੈ। ਆਹ ਗੱਲ ਨਾ ਅੱਗੇ ਜਾਵੇ ਆਪਣੀ।
ਨਹੀਂ ਨਹੀਂ ਜਾਂਦੀ, ਪਹਿਲਾਂ ਗਈ ਐ।
ਜੱਸੀ ਤੇਰਾ ਘਰੇ ਆਉਣਾ ਨਾ ਮੈਂ ਉਹ ਕਰ ਦੂੰਗੀ, ਦੇਖ ਲੈ ਬੰਦਾ।
ਨਹੀਂ ਨਹੀਂ ਪਹਿਲਾਂ ਗਈ ਐ ਗੱਲ,
ਗਈ ਤਾਂ ਹੈ ਨਹੀਂ, ਤਾਂ ਹੀ ਤਾਂ ਤੇਰੇ ਤੇ ਭਰੋਸਾ ਮੈਨੂੰ ਹੈਗਾ ਐ ਤਾਂ ਯਕੀਨ ਤੇਰੇ ਤੇ।
ਤੈਨੂੰ ਮੇਰੇ ਤੇ ਜਮਾ ਯਕੀਨ ਨਹੀਂ? ਫੇਰ ਤੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈਗੀ, ਗਾਹਾਂ ਜਾਂਦੀ ਨਹੀਂ ਗੱਲ।
ਬਸ ਫਿਰ ਤੇਰੀਆਂ ਵੀ ਮੈਨੂੰ ਬਹੁਤ ਗੱਲਾਂ ਪਤਾ, ਫਿਰ ਮੈਂ ਵੀ ਡਾ ਦੂੰਗੀ।
ਹਾਂ ਨਾ ਕੁੜੇ ਭੈਣੇ, ਮੇਰੀ ਕਿਉਂ ਗੱਲ ਕਰੇਗੀ, ਮੈਂ ਤੇਰੀ ਕਿੱਦੇ ਕਰੀਏ ਗੱਲ ਪਹਿਲਾਂ?
ਜੇ ਪਤਾ ਲੱਗ ਗਿਆ ਤਾਂ ਕਹਿਨੀ ਆ ਮੈਂ, ਫਿਰ ਤਾਂ ਮੈਂ ਕਰੂੰਗੀ।
ਨਹੀਂ ਨਹੀਂ ਕਰਦੀ ਬੇਬੇ।
ਫੇਰ ਤਾਂ ਠੀਕ ਹੈ। ਹੋਰ ਸੁਣਾ, ਕੀ ਖਾਏਂਗੀ ਪੀਏਂਗੀ, ਕੀ ਸੇਵਾ ਕਰਾਂ ਤੇਰੀ?
ਨਹੀਂ ਕੁਛ ਨਹੀਂ ਖਾਂਦੀ ਪੀਂਦੀ, ਮੈਂ ਤਾਂ ਜਾਣੀ ਆ, ਮੈਂ ਤਾਂ ਦੋ ਗੱਲਾਂ ਕਰਨੀ ਆਈ ਸੀ ਤੇਰੇ ਕੋਲੇ, ਉਹ ਕਰ ਲਈਆਂ।
ਹਾਂ, ਨਹੀਂ ਤੂੰ ਤਾਂ ਹੀ ਆਇਆ ਕਰਦੀ ਆ ਬਸ, ਦਾਈ ਤੇ ਹੱਥ ਲਾ ਕੇ ਮੁੜ ਜਾਨੀ ਆ, ਜਮੀ ਬਹਿੰਦੀ ਨਹੀਂ ਹੈਗੀ।
ਨਹੀਂ ਬੈਠ ਤਾਂ ਗਈ, ਦਸ ਮਿੰਟ ਹੋ ਗਏ ਬੈਠੀ ਨੂੰ, ਹੁਣ ਘਰੇ ਆ ਕੇ ਕੰਮ ਵੀ ਕਰਨੇ ਨੇ।
ਹੂੰ,
ਹੋਰ ਨਾਲੇ ਤੂੰ ਵੀ ਕਰ ਲੈ ਰੈਸਟ ਭੈਣੇ।
ਅੱਛਾ ਚਲ ਉਹ ਤਾਂ ਕਰਨੀ ਨੀ ਭੈਣੇ। ਹੂੰ ਚਲ ਮੈਂ ਤਾਂ ਕੱਪੜੇ ਤੈਅ ਮਾਰ ਕੇ ਹਟੀ ਤੀ, ਕੀ ਕਰਦੀ ਆ ਰੈਸਟ।
ਹੋਰ ਚੰਗਾ ਫਿਰ। ਹਾਂ ਚੰਗਾ।